ਅਗਿੱਤਾ ਸਾਹਿਬ, ਹਰਿਆਣੇ ਦੇ ਵਿੱਚ ਚੋਣਾਂ ਨੇ ਉੱਥੋਂ ਦੀਆਂ ਨਗਰ ਨਿਗਮਾਂ ਵਗੈਰਾ ਦੀਆਂ, ਤਾਂ ਉਹਦੇ ਵਾਸਤੇ ਵੀ ਸਾਰੀਆਂ ਧਿਰਾਂ ਜ਼ੋਰ ਲਾ ਰਹੀਆਂ ਨੇ, ਪਰ ਜਿਹੜੇ ਕਹਿੰਦੇ ਅਨੁਸ਼ਾਸਨੀ ਕਾਰਵਾਈ ਦੇ ਵਿੱਚ ਆ ਜਾਂਦੇ ਨੇ, ਪਾਰਟੀ ਦੇ ਵਿੱਚ ਸਹੀ ਕੰਮ ਨਹੀਂ ਕਰਦੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ। ਭਾਜਪਾ ਨੇ ਵੀ ਆਪਣੇ 78 ਦੇ ਕਰੀਬ ਆਗੂਆਂ ਨੂੰ 6 ਸਾਲਾਂ ਵਾਸਤੇ ਪਾਰਟੀ ਚੋਂ ਬਾਹਰ ਕਰ ਦਿੱਤਾ ਤੇ ਹੁਣ ਕਾਂਗਰਸ ਵੀ ਪਿੱਛੇ ਨਹੀਂ ਹਟੀ। ਕਾਂਗਰਸ ਨੇ ਵੀ ਆਪਣੇ 6 ਦੇ ਕਰੀਬ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾਤਾ, ਜਿਹਦੇ ਵਿੱਚ ਇੱਕ ਸਾਬਕਾ ਵਿਧਾਇਕ ਵੀ ਹੈ।
6 ਸਾਲਾਂ ਲਈ 6 ਜਣਿਆਂ ਨੂੰ ਕਾਂਗਰਸ ਨੇ ਇੱਕ ਸਾਬਕਾ ਵਿਧਾਇਕ ਸਮੇਤ ਇੱਕ ਕੋਈ ਵਿਧਾਇਕ ਦੀ ਕੋਈ ਪਤਨੀ ਵੀ ਹੈਗੀ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵਿਰੋਧੀ ਰੋਲ ਨਿਭਾਉਣ ਕਰਕੇ ਕਾਂਗਰਸ ਦਾ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ 6 ਸਾਲਾਂ ਵਾਸਤੇ। ਤੇ ਇਹਨਾਂ ਵਿੱਚ ਖਾਸ ਕਰਕੇ ਵਿਜੇ ਕੌਸ਼ਿਕ ਵੀ ਹੈਗਾ, ਇੱਕ ਰਾਹੁਲ ਚੌਧਰੀ ਵੀ ਹੈਗਾ, ਪੂਜਾ ਰਾਣੀ ਔਰਤ ਮੈਂ ਕਿਹਾ ਸੀ ਨਾ ਉਹ ਵੀ ਹੈਗੀ ਆ, ਰੂਪੇਸ਼ ਮਲਕ ਵੀ ਹੈਗਾ। ਇਹ ਇਹਨਾਂ ਦੇ ਵਿੱਚ ਇਹ ਬੰਦੇ ਵੀ ਹੈਗੇ ਨੇ ਜਿਹੜੇ ਕਿ ਕਾਂਗਰਸ ਨੇ ਹਰਿਆਣੇ ਦੇ ਵਿੱਚੋਂ ਕੱਢੇ ਨੇ। ਇਹ ਕਾਰਵਾਈਆਂ ਪਹਿਲਾਂ ਹੋਣੀਆਂ ਚਾਹੀਦੀਆਂ ਸੀਗੀਆਂ। ਉਹ ਕਾਂਗਰਸ ਕਹਿੰਦੇ ਵੀ ਪਿਛਲੀ ਰੋਟੀ ਖਾਂਦੇ ਆ ਕਾਂਗਰਸ ਵਾਲੇ, ਹੈ ਨਾ ਗੱਲ ਤਾਂ ਜੀ ਪਿਛਲੀ ਰੋਟੀ ਵਾਲੀ ਸਾਡੇ ਦਰਸ਼ਕ ਸਮਝਦੇ ਹੋਣਗੇ। ਉਹ ਕਹਿੰਦੇ ਪਿਛਲੀ ਰੋਟੀ ਨਹੀਂ ਖਾਣੀ ਚਾਹੀਦੀ ਬੰਦੇ ਨੂੰ। ਉਹ ਕਹਿੰਦੇ ਪਿਛਲੀ ਰੋਟੀ ਕਿਉਂ ਨਹੀਂ ਖਾਣੀ ਚਾਹੀਦੀ? ਪਿਛਲੀ ਰੋਟੀ ਨਹੀਂ ਖਾਣੀ ਚਾਹੀਦੀ ਬੰਦੇ ਨੂੰ, ਪਿੱਛੋਂ ਅਕਲ ਆਉਂਦੀ ਹੈ ਉਹਨੂੰ। ਕਹਿੰਦੇ ਪਹਿਲਾਂ ਅਕਲ ਕੋਈ ਹੋਰ ਲੈ ਜਾਂਦਾ। Guru Tegh Bahadur state law university ਦੇ ਵਾਸਤੇ 250 ਕਰੋੜ ਰੁਪਇਆ ਜਿਹੜਾ ਕਿ ਉਹਨੇ ਕੀਤਾ ਸੀ ਐਲਾਨ ਕੈਪਟਨ ਅਮਰਿੰਦਰ ਨੇ। ਬਾਅਦ ਚੋਂ ਕਹਿੰਦੇ ਆਮ ਆਦਮੀ ਪਾਰਟੀ ਨੇ ਅੱਗੇ ਗੱਲ ਨਹੀਂ ਕੀਤੀ ਕੋਈ, ਇਹ ਦੋਸ਼ ਲੱਗੇ ਨੇ ਕੱਲ। ਵੈਸੇ ਉਹਦੇ ਵਿੱਚ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ ਵਰਗੇ ਬੰਦੇ ਇਕੱਠੇ ਹੋਏ ਸੀ ਉੱਥੇ।
ਅਗਿੱਤਾ ਸਾਹਿਬ, ਹਰਿਆਣੇ ਦੇ ਵਿੱਚ ਚੋਣਾਂ ਨੇ ਉੱਥੋਂ ਦੀਆਂ ਨਗਰ ਨਿਗਮਾਂ ਵਗੈਰਾ ਦੀਆਂ, ਤਾਂ ਉਹਦੇ ਵਾਸਤੇ ਵੀ ਸਾਰੀਆਂ ਧਿਰਾਂ ਜ਼ੋਰ ਲਾ ਰਹੀਆਂ ਨੇ, ਪਰ ਜਿਹੜੇ ਕਹਿੰਦੇ ਅਨੁਸ਼ਾਸਨੀ ਕਾਰਵਾਈ ਦੇ ਵਿੱਚ ਆ ਜਾਂਦੇ ਨੇ, ਪਾਰਟੀ ਦੇ ਵਿੱਚ ਸਹੀ ਕੰਮ ਨਹੀਂ ਕਰਦੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ। ਪਿੱਛੇ ਜੇ ਭਾਜਪਾ ਨੇ ਵੀ ਆਪਣੇ 78 ਦੇ ਕਰੀਬ ਆਗੂਆਂ ਨੂੰ 6 ਸਾਲਾਂ ਵਾਸਤੇ ਪਾਰਟੀ ਚੋਂ ਬਾਹਰ ਕਰ ਦਿੱਤਾ ਤੇ ਹੁਣ ਕਾਂਗਰਸ ਵੀ ਪਿੱਛੇ ਨਹੀਂ ਹਟੀ। ਕਾਂਗਰਸ ਨੇ ਵੀ ਆਪਣੇ 6 ਦੇ ਕਰੀਬ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾਤਾ, ਜਿਹਦੇ ਵਿੱਚ ਇੱਕ ਸਾਬਕਾ ਵਿਧਾਇਕ ਵੀ ਹੈ। ਸਾਬਕਾ ਵਿਧਾਇਕ ਰਾਮਵੀਰ ਸਿੰਘ ਦੇ ਸਣੇ 6 ਜਣਿਆਂ ਨੂੰ 6 ਸਾਲਾਂ ਲਈ ਪਾਰਟੀ ਚੋਂ ਬਾਹਰ ਕੀਤਾ ਗਿਆ।
6 ਸਾਲਾਂ ਲਈ 6 ਜਣਿਆਂ ਨੂੰ ਕਾਂਗਰਸ ਨੇ ਇੱਕ ਸਾਬਕਾ ਵਿਧਾਇਕ ਸਮੇਤ ਇੱਕ ਕੋਈ ਵਿਧਾਇਕ ਦੀ ਕੋਈ ਪਤਨੀ ਵੀ ਹੈਗੀ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵਿਰੋਧੀ ਰੋਲ ਨਿਭਾਉਣ ਕਰਕੇ ਕਾਂਗਰਸ ਦਾ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ 6 ਸਾਲਾਂ ਵਾਸਤੇ।
ਤਾਂ ਵਿਰੋਧੀ ਜਿਹੜੀ ਹੈਗੀਆਂ ਉਹਨਾਂ ਕਰਕੇ, ਤੇ ਇਹਨਾਂ ਵਿੱਚ ਖਾਸ ਕਰਕੇ ਵਿਜੇ ਕੌਸ਼ਿਕ ਵੀ ਹੈਗਾ, ਇੱਕ ਰਾਹੁਲ ਚੌਧਰੀ ਵੀ ਹੈਗਾ, ਪੂਜਾ ਰਾਣੀ ਔਰਤ ਮੈਂ ਕਿਹਾ ਸੀ ਨਾ ਉਹ ਵੀ ਹੈਗੀ ਆ, ਰੂਪੇਸ਼ ਮਲਕ ਵੀ ਹੈਗਾ। ਇਹ ਇਹਨਾਂ ਦੇ ਵਿੱਚ ਇਹ ਬੰਦੇ ਵੀ ਹੈਗੇ ਨੇ ਜਿਹੜੇ ਕਿ ਕਾਂਗਰਸ ਨੇ ਹਰਿਆਣੇ ਦੇ ਵਿੱਚੋਂ ਕੱਢੇ ਨੇ। ਇਹ ਕਾਰਵਾਈਆਂ ਪਹਿਲਾਂ ਹੋਣੀਆਂ ਚਾਹੀਦੀਆਂ ਸੀਗੀਆਂ। ਉਹ ਕਾਂਗਰਸ ਕਹਿੰਦੇ ਵੀ ਪਿਛਲੀ ਰੋਟੀ ਖਾਂਦੇ ਆ ਕਾਂਗਰਸ ਵਾਲੇ, ਹੈ ਨਾ ਗੱਲ ਤਾਂ ਜੀ ਪਿਛਲੀ ਰੋਟੀ ਵਾਲੀ ਸਾਡੇ ਦਰਸ਼ਕ ਸਮਝਦੇ ਹੋਣਗੇ। ਉਹ ਕਹਿੰਦੇ ਪਿਛਲੀ ਰੋਟੀ ਨਹੀਂ ਖਾਣੀ ਚਾਹੀਦੀ ਬੰਦੇ ਨੂੰ। ਉਹ ਕਹਿੰਦੇ ਪਿਛਲੀ ਰੋਟੀ ਕਿਉਂ ਨਹੀਂ ਖਾਣੀ ਚਾਹੀਦੀ? ਪਿਛਲੀ ਰੋਟੀ ਨਹੀਂ ਖਾਣੀ ਚਾਹੀਦੀ ਬੰਦੇ ਨੂੰ, ਪਿੱਛੋਂ ਅਕਲ ਆਉਂਦੀ ਹੈ ਉਹਨੂੰ। ਕਹਿੰਦੇ ਪਹਿਲਾਂ ਅਕਲ ਕੋਈ ਹੋਰ ਲੈ ਜਾਂਦਾ। ਤੇ ਮੇਰੇ ਖਿਆਲ 'ਚ ਕਾਂਗਰਸ ਵਾਲੇ ਵੀ ਰੋਟੀ ਪਿਛਲੀ ਖਾਂਦੇ ਆ, ਕਹਿੰਦੇ ਅਗਲੀ ਪਿੱਛੋਂ ਆਉਂਦੀ ਆ ਵੀ ਆਹ ਫੈਸਲਾ ਹੁਣ ਕਰ ਲਈਏ ਆਪਾਂ। ਜਦੋਂ ਸਾਰੇ ਕਹਿੰਦੇ ਜਦੋਂ ਬਾਜੀ ਲੈ ਗਏ ਚੋਰ, ਉਦੋਂ ਫਿਰ ਬਾਜੀ ਨੂੰ ਲੱਭਦੇ ਫਿਰਦੇ ਹੁੰਦੇ ਆ ਇਹ ਕਾਂਗਰਸ ਵਾਲੇ। ਕਾਂਗਰਸ ਦਾ ਟਾਈਮਿੰਗ ਜਿਹੜੀ ਮੁੱਦਿਆਂ ਤੇ ਟਾਈਮਿੰਗ ਦਾ ਬੜਾ ਵੱਡਾ ਫਰਕ ਹੈ। ਟਾਈਮ ਨੂੰ ਸੈੱਟ ਨਹੀਂ ਕਰ ਪਾ ਰਹੇ ਕਈ ਸੂਬਿਆਂ ਵਿੱਚ। ਆਹ ਟਾਈਮਿੰਗ ਪੰਜਾਬ ਵਾਲੀ ਵੀ ਠੀਕ ਨਹੀਂ ਹੈਗੀ, ਪੰਜਾਬ ਵਾਲੀ ਵੀ ਟਾਈਮਿੰਗ ਠੀਕ ਨਹੀਂ ਹੈਗੀ। ਬੇਸ਼ੱਕ ਕੱਲ ਨਾ ਜਿਹੜਾ ਪੱਟੀ ਵਿੱਚ ਹੋਈ ਹੈ ਨਾ ਕਾਨਫਰੰਸ ਧਰਮਿੰਦਰ ਜੀ, ਕਾਂਗਰਸ ਦੀ ਪੱਟੀ 'ਚ ਕੱਲ ਕਾਨਫਰੰਸ ਹੋਈ ਆ, ਉੱਥੇ ਨਾ ਇੱਕ Guru Tegh Bahadur state law university ਦੇ ਵਾਸਤੇ 250 ਕਰੋੜ ਰੁਪਇਆ ਜਿਹੜਾ ਕਿ ਉਹਨੇ ਕੀਤਾ ਸੀ ਐਲਾਨ ਕੈਪਟਨ ਅਮਰਿੰਦਰ ਨੇ। ਬਾਅਦ ਚੋਂ ਕਹਿੰਦੇ ਆਮ ਆਦਮੀ ਪਾਰਟੀ ਨੇ ਅੱਗੇ ਗੱਲ ਨਹੀਂ ਕੀਤੀ ਕੋਈ, ਇਹ ਦੋਸ਼ ਲੱਗੇ ਨੇ ਕੱਲ। ਵੈਸੇ ਉਹਦੇ ਵਿੱਚ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ ਵਰਗੇ ਬੰਦੇ ਇਕੱਠੇ ਹੋਏ ਸੀ ਉੱਥੇ। ਚੰਨੀ ਨੇ ਚੁੱਕਿਆ ਮੁੱਦਾ ਇਹ ਲਾ ਯੂਨੀਵਰਸਿਟੀ ਵਾਲਾ, ਕਹਿੰਦੇ ਲਾ ਯੂਨੀਵਰਸਿਟੀ ਬਣਾਵਾਂਗੇ ਇੱਥੇ, ਅਸੀਂ ਲਾ ਹੀ ਬਣਾਵਾਂਗੇ ਜਦੋਂ ਸਾਡੀ ਸਰਕਾਰ ਅੱਗੇ ਆ ਜਾਂਦੀ ਆ ਤਾਂ ਅਗਲੀ ਸਾਡੀ ਰਣਨੀਤੀ ਪੱਟੀ ਇਲਾਕੇ ਦੇ ਵਿੱਚ ਲਾ ਯੂਨੀਵਰਸਿਟੀ ਬਣਾਵਾਂਗੇ ਅਸੀਂ। ਲਾ ਸਟੇਟ ਯੂਨੀਵਰਸਿਟੀ, ਪਟਿਆਲੇ ਵਿੱਚ ਯੂਨੀਵਰਸਿਟੀ ਲਾ ਹੈਗੀ ਨਾ ਜੀ, ਉਹ ਕੇਂਦਰੀ ਆ, ਉਹ ਕੇਂਦਰੀ ਯੂਨੀਵਰਸਿਟੀ ਆ ਪਟਿਆਲੇ ਦੀ ਲਾ ਯੂਨੀਵਰਸਿਟੀ, ਇਹ ਸਟੇਟ ਯੂਨੀਵਰਸਿਟੀ ਬਣਾਉਣਗੇ ਲਾ ਯੂਨੀਵਰਸਿਟੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।